PB Today channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਅਸੀਂ ਅੱਜ ਮੱਲਾਬੇਦੀਆਂ ਪਿੰਡ ਤੋਂ ਜਿਹੜਾ ਇੱਕ ਸੂਏ ਦੇ ਨਾਲ ਨਾਲ ਜਿਹੜਾ ਕੱਚਾ ਕੱਚਾ ਰੋਡ ਜਾ ਰਿਹਾ ਹੈ, ਇਹ ਪਿੰਡ ਪਰਾਗਪੁਰ ਜਾ ਰਿਹਾ ਹੈ, ਇੱਧਰਲੇ ਪਾਸੇ ਪਰਾਗਪੁਰ ਹੈ, ਇੱਧਰਲੇ ਪਾਸੇ ਮੱਲਾਬੇਦੀਆਂ ਹੈ। ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ, ਉੱਥੇ ਅਸੀਂ ਅੱਜ ਖੜੇ ਹਾਂ ਜਿੱਥੇ ਸਾਨੂੰ ਪਤਾ ਲੱਗਿਆ, ਮੈਨੂੰ ਟੈਲੀਫੋਨ ਆਇਆ ਸੀ ਇਹਨਾਂ ਦਾ, ਜਿਹੜੇ ਕੰਟਰੈਕਟਰ ਆ, ਜਿਹੜੇ ਇਹ ਇੱਥੇ ਕੰਮ ਚਲਾ ਰਹੇ ਆ, ਕਿ ਸਾਡਾ ਜਿਹੜਾ ਇੱਥੋਂ ਬੀਤੀ ਰਾਤ ਜਿਹੜਾ ਚੋਰਾਂ ਨੇ ਕੁਝ ਸੀਮੈਂਟ ਤੇ ਕੁਝ ਇਹਨਾਂ ਦਾ ਵਰਤੋਂ ਵਾਲਾ ਬੇਲਚੇ ਵਗੈਰਾ ਵਰਤੋਂ ਵਾਲਾ ਸਮਾਨ ਜਿਹੜਾ ਉਹ ਚੋਰੀ ਕਰ ਲਿਆ। ਸਾਨੂੰ ਦੱਸਦਿਆਂ ਨੂੰ ਸ਼ਰਮ ਆਉਂਦੀ ਹੈ ਕਿ ਚੋਰੀਆਂ ਦਾ ਸਿਲਸਿਲਾ ਜਿਹੜਾ ਹੈਗਾ ਇਹ ਚੱਲ ਕਿੱਦਾਂ ਦਾ ਪਿਆ, ਸਾਨੂੰ ਸਮਝ ਨਹੀਂ ਲੱਗ ਰਹੀ ਹੈ। ਜੇ ਮੈਂ ਕੱਲੀ ਇਹ ਪਰਾਗਪੁਰ ਪਿੰਡ ਦੀ ਖਬਰ ਲਾਈ ਹੈ ਇਸੇ ਚੈਨਲ ਤੋਂ ਤੁਹਾਡੇ ਤੋਂ ਕਿ ਉੱਥੇ ਇੱਕ ਸਿਲੰਡਰ ਚੋਰੀ ਕਰ ਲਿਆ, ਇੱਕ ਟਰੱਕ ਚੱਕ ਕੇ ਲੈ ਗਏ ਤੇ ਉਹਦੇ ਵਿੱਚ 10,000 ਰੁਪਈਆ ਸ਼ਾਇਦ ਕੁਛ ਇਦਾਂ ਦਾ ਸਮਾਨ ਸੀ ਜਿਹੜਾ ਬਹੁਤ। ਇਹ ਛੋਟੀ ਛੋਟੀਆਂ ਗੱਲਾਂ ਬਾਤਾਂ ਜਿਹੜੀਆਂ ਹੈਗੀਆਂ, ਚੋਰੀਆਂ ਭਾਵੇਂ ਛੋਟੀਆਂ ਨੇ, ਪਰੰਤੂ ਇੱਥੇ ਉਹਨਾਂ ਦਾ ਜਿਹੜਾ ਸਮਾਜ ਵਿੱਚ ਸੁਨੇਹਾ ਜਾ ਰਿਹਾ ਉਹ ਬਹੁਤ ਬੁਰਾ ਹੈ, ਕਿਉਂਕਿ ਸਾਡੇ ਸਮਾਜ ਵਿੱਚ ਜਿਹੜਾ ਹੈਗਾ ਆ, ਇਹਨਾਂ ਚੋਰੀਆਂ ਨਾਲ ਦਹਿਸ਼ਤ ਪੈਦਾ ਹੁੰਦੀ ਹੈ ਵੀ ਆਪਣੇ ਆਪ ਨੂੰ ਕੋਈ ਵੀ ਵਿਅਕਤੀ ਜਿਹੜਾ ਫਿਰ ਉਹ ਆਪਣਾ ਸੇਫ ਮਹਿਸੂਸ ਨਹੀਂ ਕਰਦਾ, ਜੋ ਖਾਸ ਗੱਲ ਹੈ। ਪਰੰਤੂ ਜਿਹੜੇ ਚੋਰੀਆਂ ਕਰਨ ਵਾਲੇ ਆ, ਉਹ ਸਾਨੂੰ ਪਤਾ ਹੈ ਕਿ ਕੌਣ ਹੈ, ਸਾਰੇ ਤੁਸੀਂ ਦਰਸ਼ਕਾਂ ਨੂੰ ਵੀ ਪਤਾ ਹੈ ਕਿ ਉਹ ਚੋਰੀਆਂ ਕੌਣ ਕਰ ਰਿਹਾ। ਸਾਰਿਆਂ ਨੂੰ ਪਤਾ ਹੈ ਇਸ ਗੱਲ ਦਾ ਕਿ ਨਸ਼ੇ ਦਾ ਬਹੁਤ ਜ਼ਿਆਦਾ ਪ੍ਰਕੋਪ ਹੋ ਚੁੱਕਾ ਹੈ। ਤੇ ਉਹ ਜਿਹੜੇ ਨਸ਼ੇੜੀ ਆ, ਉਹ ਨਸ਼ੇ ਦੀ ਪੂਰਤ ਲਈ ਜਿਹੜੀ ਛੋਟੀ ਛੋਟੀਆਂ ਚੋਰੀਆਂ ਕਰਦੇ ਆ। ਫਿਰ ਅਸੀਂ ਇਲਜ਼ਾਮ ਇਹ ਲਾਉਂਦੇ ਆ ਕਿ ਪੁਲਿਸ ਕੁਛ ਨਹੀਂ ਕਰਦੀ। ਇਹ ਪੁਲਿਸ ਕੀ ਕਰੇ ਦੱਸੋ? ਇਹ ਜੇ ਹੁਣ ਥਾਣਾ ਔੜ ਦੀ ਅਸੀਂ ਗੱਲ ਲੈ ਲੈਂਦੇ ਹਾਂ, ਉਹਦੇ ਵਿੱਚ 32 33 ਪਿੰਡ ਹੈ ਤੇ ਉਹਦੇ ਵਿੱਚ ਅੱਠ ਮੁਲਾਜ਼ਮ ਨੇ ਜਿਹੜੇ ਉਹ ਵੱਧ ਘੱਟ ਇੱਧਰ ਉੱਧਰ ਕਰਕੇ, ਕੋਈ ਸ਼ਹਾਦਤ ਤੇ ਗਿਆ ਹੋਇਆ, ਕੋਈ ਮੁਨਸ਼ੀ ਬੈਠਾ, ਕੋਈ ਆਪਰੇਟਰ ਆ, ਕੋਈ ਜਾਣੀ ਦੋ ਤਿੰਨ ਮੁਲਾਜ਼ਮ ਜਿਹੜੇ ਬਚਦੇ ਆ ਥਾਣੇ ਦੇ ਵਿੱਚ। 33 ਪਿੰਡਾਂ ਨੂੰ ਜਿਹੜੇ ਦੋ ਤਿੰਨ, ਨਫਰੀ ਬਹੁਤ ਘੱਟ ਹੈ, ਭਰਤੀ ਕੋਈ ਨਹੀਂ ਹੋ ਰਹੀ। ਤੋ ਇਸ ਕਰਕੇ ਫਿਰ ਅਸੀਂ ਪੁਲਿਸ ਨੂੰ ਕਹਿੰਦੇ ਆ ਕਿ ਇਹ ਪੁਲਿਸ ਕਿੱਥੇ ਮੋਟਰਾਂ ਦੀ ਰਾਖੀ ਵੀ ਕਿੱਥੇ ਕਰ ਲਵੇ, ਘਰਾਂ ਦੀ ਰਾਖੀ ਕਿੱਥੋਂ, ਇੱਕ ਇੱਕ ਘਰ ਤੇ ਕਿੱਦਾਂ ਪੁਲਿਸ ਆਪਣੇ ਮੁਲਾਜ਼ਮ ਲਾ ਦੇਵੇ? ਪਰ ਗੱਲ ਤਾਂ ਇਦਾਂ ਹੈ ਕਿ ਅਸੀਂ ਇੱਥੇ ਤਾਂ ਚੋਰਾਂ ਨੂੰ ਮਾੜੀ ਮੋਟੀ ਸ਼ਰਮ ਕਰਨੀ ਪੈਣੀ ਹੈ ਕਿ ਲੋਕਾਂ ਨੂੰ ਜਿਉਂਦੇ ਵਸਦੇ ਰਹਿਣ ਦਿਓ, ਲੋਕਾਂ ਨੂੰ ਕੁਛ ਮਾੜਾ ਮੋਟਾ ਆਰਾਮ ਦੀ ਜ਼ਿੰਦਗੀ ਜਿਉਣ ਦਿਓ। ਇਹ ਸਾਡੀ ਵੀ ਹੱਥ ਜੋੜ ਕੇ ਬੇਨਤੀ ਹੈ ਚੋਰਾਂ ਭਾਈਆਂ ਨੂੰ ਕਿ ਜਿਹੜਾ ਤੁਸੀਂ ਕੋਈ ਹੋਰ ਸਾਧਨ ਬਣਾ ਲਓ, ਜੇ ਤੁਹਾਡਾ ਨਹੀਂ ਸਰਦਾ ਤੇ ਉੱਥੇ ਘੱਟੋ ਘੱਟ ਤੁਸੀਂ ਆਪਣਾ ਕੋਈ ਕੰਮ ਕਾਰ ਕਰਕੇ, ਕੋਈ ਦਿਹਾੜੀ ਦੱਪਾ ਕਰਕੇ ਆਪਣੇ ਘੱਟੋ ਘੱਟ ਖਾਣ ਪੀਣ ਜੋਗਾ ਤਾਂ ਤੁਸੀਂ ਤਿਆਰ ਕਰ ਸਕਦੇ ਹੋ। ਕਿਉਂ ਤੁਸੀਂ ਸਮਾਜ ਨੂੰ ਸਾਰਾ ਗੰਧਲਾ ਕਰਕੇ ਰੱਖ ਦਿੱਤਾ? ਕਿਉਂ ਤੁਸੀਂ ਦਹਿਸ਼ਤ ਪਾਈ ਹੋਈ ਹੈ ਸਾਰੇ ਪਾਸੇ? ਹਰ ਰੋਜ਼ ਦੋ ਦੋ ਤਿੰਨ ਤਿੰਨ ਚੋਰੀਆਂ ਦੀਆਂ ਸਾਡੇ ਕੋਲ ਛੋਟੀ ਛੋਟੀਆਂ ਚੋਰੀਆਂ ਦੀਆਂ ਜਿਹੜੀਆਂ ਖਬਰਾਂ ਆ ਰਹੀਆਂ, ਜੋ ਬਹੁਤ ਹੀ ਦੁਖਦਾਇਕ ਹੈ। ਸੋ ਸਾਡੀ ਬੇਨਤੀ ਹੈ ਕਿ ਇਸ ਚੀਜ਼ ਨੂੰ ਬੰਦ ਕੀਤਾ ਜਾਵੇ ਤਾਂ ਜੋ ਲੋਕਾਂ ਦੀ ਜਿਹੜੀ ਹੈ, ਲੋਕ ਆਰਾਮ ਨਾਲ ਆਪਣੀ ਜਿਹੜੀ ਜ਼ਿੰਦਗੀ ਦੇ ਜਿਹੜੇ ਚਾਰ ਦਿਨ ਕੱਢ ਸਕਣ। ਇੱਥੇ ਲੋਕਾਂ ਦੀ ਸੇਫ ਇਹ ਹੈ ਨਹੀਂ, ਕਿਸੇ ਦੀਆਂ ਮੋਟਰਾਂ ਦੀਆਂ ਤਾਰਾਂ ਖੁੱਲੀ ਜਾਂਦੀਆਂ, ਕਿਸੇ ਦਾ ਉਹ ਤਾਰਾਂ ਵੱਢ ਕੇ ਲੈ ਕੇ ਜਾ ਰਹੇ ਆ। ਇੱਥੋਂ ਜਿਹੜੀ ਮੋਟਰਾਂ ਤੋਂ ਤਾਰ ਵੱਢ ਕੇ ਲੈ ਕੇ ਜਾ ਰਹੇ ਆ, ਉਹ ਇਹ 100-50 ਰੁਪਏ ਦੀ ਵੇਚ ਦਿੰਦੇ ਆ ਤੇ ਆਪਣਾ ਨਸ਼ਾ ਵਗੈਰਾ ਕਰਦੇ ਆ, ਪਰੰਤੂ ਜਦੋਂ ਕਿਸਾਨ ਜਿਹੜਾ ਤਾਰ ਲੈ ਕੇ ਆਉਂਦਾ ਹੈ, ਉਹ ਕਈ ਹਜ਼ਾਰ ਰੁਪਏ ਦੀ ਆਉਂਦੀ ਹੈ। ਸੋ ਇਦਾਂ ਦੀ ਬੇਨਤੀ ਹੈ ਕਿ ਇਸ ਚੀਜ਼ ਨੂੰ ਠੱਲ ਪਾਈ ਜਾਵੇ। ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ, ਭਾਵੇਂ ਨਫਰੀ ਘੱਟ ਹੈ ਜਾਂ ਕੁਝ ਵੀ ਆ, ਇਦਾਂ ਦੇ ਬੰਦੇ ਜਿਹੜੇ ਹੈਗੇ ਆ, ਸਾਨੂੰ ਪਤਾ ਤੁਸੀਂ ਥਾਂ ਥਾਂ ਪੁਲਿਸ ਨਹੀਂ ਇਦਾਂ ਦੀ ਗੱਲਬਾਤ ਕਰ ਸਕਦੀ, ਸੇਫਟੀ ਇੰਨੀ ਨਹੀਂ ਦੇ ਸਕਦੀ, ਸੁਰੱਖਿਆ ਇੰਨੀ ਨਹੀਂ ਪ੍ਰਦਾਨ ਕਰ ਸਕਦੀ, ਕਿਉਂਕਿ ਪਹਿਲਾਂ ਹੀ ਬਹੁਤ ਬਹੁਤ ਘੱਟ ਹੈ ਨਫਰੀ। ਪਰੰਤੂ ਇਦਾਂ ਦੇ ਲੋਕ ਜਿਹੜੇ ਹੈਗੇ ਆ, ਜਿਹੜੇ ਛੋਟੇ ਛੋਟੇ ਚੋਰ ਹੈ, ਜਿਹੜੇ ਛੋਟੀ ਛੋਟੀਆਂ ਚੋਰੀਆਂ ਕਰਨ ਵਾਲੇ, ਜਿਹੜੇ ਦਹਿਸ਼ਤ ਪਾ ਰਹੇ ਆ ਇਲਾਕੇ ਦੇ ਵਿੱਚ, ਉਹਨਾਂ ਨੂੰ ਛੱਡਿਆ ਹੀ ਨਾ ਜਾਵੇ। ਉਹਨਾਂ ਦੇ ਪਰਚੇ ਇਦਾਂ ਦੇ ਦਰਜ ਕੀਤੇ ਜਾਣ ਤਾਂ ਜੋ ਕੋਈ ਇਹ ਮੁੜ ਕੇ ਇਦਾਂ ਦੀ ਕੋਈ ਕਾਰਵਾਈ ਨਾ ਕਰ ਸਕੇ। ਬਹੁਤ ਬਹੁਤ ਧੰਨਵਾਦ। ਭਾਜੀ, ਤੁਹਾਡਾ ਕੀ ਨਾਮ ਹੈ?
ਬਹਾਦਰ ਸਿੰਘ ਜੀ।
ਕੀ ਇੱਥੇ ਤੁਸੀਂ ਕੀ ਕੰਮ ਕਰਦੇ ਹੋ?
As engineer.
ਇੱਥੇ ਜਿਹੜੀ ਤੁਹਾਡੀ ਚੋਰੀ ਹੋਈ ਆ, ਉਹ ਕਿਸ ਤਰ੍ਹਾਂ ਹੋਈ ਹੈ ਤੇ ਕਿੱਥੇ ਹੋਈ ਹੈ?
ਹਾਂਜੀ, ਇਹ ਪਰਾਗਪੁਰ ਦੇ ਵਿੱਚ ਆਪਣਾ ਨਹਿਰ ਮਹਿਕਮੇ ਦਾ ਇੱਕ ਖਾਲਾ ਬਣਦਾ ਪਿਆ ਜੀ।
ਅੱਛਾ ਜੀ।
ਹਾਂਜੀ।
ਤੇ ਉੱਥੇ ਫਿਰ ਕੀ ਕੀ ਤੁਹਾਡਾ ਚੋਰੀ ਹੋਇਆ, ਤੁਸੀਂ ਦੱਸ ਦਿਓ।
ਸਾਡੇ 6 ਬੇਲਚੇ ਹੋਈ ਚੋਰੀ ਜੀ, ਤੇ 60 ਸੀਮੈਂਟ ਦੇ ਗੱਟੇ ਚੋਰੀ ਹੋਏ ਜੀ, ਤੇ 2 ਕਹੀਆਂ ਜੀ।
ਨਹੀਂ, ਉਹ ਕਿੱਦਾਂ ਹੋਏ ਆ? ਮਤਲਬ ਉੱਥੇ ਕੁਝ ਕਿੱਥੇ ਰੱਖੇ ਹੋਏ ਸੀ ਤੁਸੀਂ?
ਉਹ ਇੱਕ ਪਿੰਡ ਦੇ ਮੋਟਰ ਹੈਗੀ ਹੈ ਜੀ, ਉਹਦੇ ਵਿੱਚ ਸਾਰਾ ਸਮਾਨ ਰੱਖਿਆ ਹੋਇਆ ਜੋ ਵੀ ਹੈ ਲੋੜੀਂਦਾ ਸਮਾਨ।
ਠੀਕ ਹੈ।
ਤੇ ਉਹਨਾਂ ਵਿੱਚ ਜਦੋਂ ਅਸੀਂ ਰਾਤ ਨੂੰ ਗਏ ਹਾਂ ਆਪਣੀ ਡਿਊਟੀ ਖਤਮ ਕਰਕੇ, ਸੁਬਾਹ ਆ ਕੇ ਦੇਖਿਆ 7:30 ਵਜੇ, 8 ਵਜੇ ਸਾਡੀ ਡਿਊਟੀ ਸਟਾਰਟ ਹੋ ਜਾਂਦੀ ਆ, ਤੇ ਜੰਦਰਾ ਤੋੜਿਆ ਹੋਇਆ ਸੀ ਤੇ ਉਹਨਾਂ ਵਿੱਚ ਜੋ ਵੀ ਸਮਾਨ ਸੀ ਕੁਛ ਲੈ ਗਏ ਆ, ਉਹਨਾਂ ਵਿੱਚੋਂ ਕੁਛ ਛੱਡ ਗਏ ਆ।
ਲੈ ਕੇ ਕੀ ਕੀ ਗਏ ਉਹ?
ਉਹਨਾਂ ਵਿੱਚੋਂ 60 ਗੱਟੇ ਸੀਮੈਂਟ ਦੇ, 6 ਬੇਲਚੇ ਤੇ 2 ਕਹੀਆਂ ਤੇ ਇੱਕ ਤਾਰ ਦਾ ਰੋਲ।
ਜਿੰਦਾ ਜੁੰਦਾ ਲਾਇਆ ਨਹੀਂ ਸੀ ਤੁਸੀਂ?
ਜੰਦਰਾ ਲਗਾਇਆ ਸੀ।
ਜਿੰਦਾ ਤੋੜਿਆ?
ਹਾਂਜੀ।
ਜਿੰਦਾ ਤੋੜ ਕੇ ਵਿੱਚੋਂ ਕੱਢ ਤੁਸੀਂ ਕਿੱਥੇ ਸੀ ਉਸ ਵੇਲੇ ਜਦੋਂ ਕੱਢੇ?
ਹਾਂਜੀ ਹਾਂਜੀ। ਉਸ ਟਾਈਮ ਤੇ ਸਾਡੀ ਡਿਊਟੀ ਖਤਮ ਹੋ ਗਈ ਸੀ, ਅਸੀਂ ਘਰ ਚਲੇ ਗਏ ਸੀ ਆਪਣੇ, ਜੋ ਉੱਥੇ ਰੂਮ ਲਿਆ ਹੋਇਆ ਔੜ ਦੇ ਵਿੱਚ। ਹਾਂਜੀ, ਉੱਥੇ।
ਮਤਲਬ ਔੜ ਰਹਿੰਦੇ ਹੋ ਤੇ ਕੰਮ ਕਿੱਥੇ ਫਿਰ?
ਹਾਂਜੀ ਹਾਂਜੀ।
ਵੈਸੇ ਤੁਸੀਂ, ਤੁਹਾਡਾ ਪਿੰਡ ਕਿਹੜਾ ਹੈ?
ਅਸੀਂ ਫਿਰੋਜ਼ਪੁਰ ਤੋਂ ਆਏ ਜੀ।
ਓਕੇ, ਠੇਕੇ
ਇਹਨਾਂ ਕੰਟਰੈਕਟ ਹੋਇਆ?
ਹਾਂਜੀ ਹਾਂਜੀ।
ਤੁਹਾਡੇ ਨਾਲ ਕੰਟੈਕਟ ਹੈ?
ਜੀ ਜੀ ਜੀ।
ਖਾਲੇ ਬਣਾਉਣ ਦਾ?
ਹਾਂਜੀ ਹਾਂਜੀ।
ਓਕੇ, ਤੇ ਫਿਰ ਤੁਸੀਂ ਉਹ ਕੋਈ ਪੁਲਿਸ ਪ੍ਰਸ਼ਾਸਨ ਨੂੰ ਕੋਈ ਜਾਣਕਾਰੀ ਦਿੱਤੀ ਹੈ?
ਇਸ ਬਾਰੇ ਜੀ ਆਪਾਂ ਸਾਡੇ ਜੋ ਵੱਡੇ ਅਧਿਕਾਰੀ ਆ, ਉਹਨਾਂ ਨਾਲ ਗੱਲਬਾਤ ਕੀਤੀ ਆ ਤੇ ਉਹ ਕਹਿੰਦੇ ਸੀ ਆ ਕੇ ਜੋ ਵੀ ਕਾਰਵਾਈ ਬਣਦੀ ਉਹ ਕਰਵਾਉਂਦੇ ਆ।
ਕੀ ਮੰਗ ਕਰਦੇ ਹੋ ਵੈਸੇ ਤੁਸੀਂ?
ਮੰਗ ਇਹ ਹੈ ਕਿ ਜੋ ਵੀ ਸਾਡਾ ਸਮਾਨ ਜੋ ਇੱਥੇ ਚੋਰੀ ਹੋਇਆ ਤੇ ਉਹ ਸਾਨੂੰ ਵਾਪਸ ਮਿਲ ਜੇ, ਚੋਰਾਂ ਦੀ ਭਾਲ ਹੋਵੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਅੱਗੇ ਵੀ ਸਾਡਾ ਕੰਮ ਚੱਲਣਾ ਹੈ ਤੇ ਇਹੋ ਜਿਹੀ ਵਾਰਦਾਤ ਨਾ ਆਵੇ।
ਕਿੱਥੇ ਤੁਹਾਡਾ ਸਮਾਨ ਪਿਆ ਸੀ?
ਸਾਡਾ ਸਮਾਨ ਇਸ ਮੋਟਰ ਤੇ ਪਿਆ ਸੀ। ਆਓ ਤੁਹਾਨੂੰ ਦਿਖਾਉਂਦੇ।
ਇਹ ਜਿਹੜਾ ਰੋਡ ਜਾ ਰਿਹਾ ਇਹ ਉੱਥੋਂ ਮੱਲਾਬੇਦੀਆਂ ਤੋਂ ਪਰਾਗਪੁਰ ਤੱਕ?
ਪਰਾਗਪੁਰ ਤੱਕ ਜਾ।
ਕੱਚਾ ਰੋਡ?
ਹਾਂਜੀ।
ਓਕੇ, ਆਹ ਵਿਚਾਲੇ ਮੋਟਰ ਪੈ ਜਾਂਦੀ ਹੈ, ਇੱਥੇ ਤੁਹਾਡਾ ਸਮਾਨ ਪਿਆ ਹੈ।
ਜੀ ਜੀ।
ਦੇਖੋ।
ਇਹ ਕਿੰਨੇ, ਇਹਦੇ ਵਿੱਚ ਕੀ ਕੀ ਪਿਆ ਸੀਗਾ?
ਇਹਦੇ ਵਿੱਚ ਜੋ ਵੀ ਆਪਣੇ ਇੱਥੇ ਪ੍ਰੋਜੈਕਟ ਦੇ ਲੋੜੀਂਦਾ ਸਮਾਨ ਹੈ, ਸਾਰਾ ਕੁਝ ਇੱਥੇ ਸੀ।
ਅੱਛਾ।
ਉਹਨਾਂ ਵਿੱਚੋਂ 60 ਗੱਟੇ ਆਪਣੇ ਚੋਰੀ ਹੋ ਚੁੱਕੇ ਨੇ। ਅੱਛਾ ਤੇ ਛੇ ਬੇਲਚੇ ਤੇ ਦੋ ਕਹੀਆਂ ਜੀ ਤੇ ਇੱਕ ਕੇਬਲ ਦਾ ਰੋਲ, ਤਾਰ।
ਕੇਬਲ ਦਾ ਤਾਰ ਦਾ ਰੋਲ। ਤੇ ਲਗਭਗ ਕਿੰਨੇ ਦਾ ਨੁਕਸਾਨ ਹੋ ਸਕਦਾ ਇਹ ਸਾਰਾ?
ਨੁਕਸਾਨ ਕੁਛ ਕਹਿ ਨਹੀਂ ਸਕਦੇ ਜੀ ਇਸ ਚੀਜ਼ ਦਾ, ਕਿਉਂਕਿ ਅਸੀਂ ਅਜੇ ਕੈਲਕੂਲੇਸ਼ਨ ਕੀਤੀ ਨਹੀਂ ਇਸ ਚੀਜ਼ ਦੀ। ਦੇਖੋ ਜੀ, ਆਹ ਜੰਦਰਾ ਜੀ।
ਇਹ ਲੱਗਿਆ ਹੋਇਆ ਸੀ ਇੱਥੇ?
ਹਾਂਜੀ।
ਤੇ ਇਹ ਉਹਨਾਂ ਹੀ ਵੱਢ ਦਿੱਤਾ, ਹਨਾ?
ਹਾਂਜੀ, ਹਾਂਜੀ।
ਵੱਢ ਕੇ, ਤੋੜ ਕੇ, ਕੱਟ ਕੇ, ਕੁਛ ਕਰਕੇ ਲੈ ਗਏ। ਇਹ ਜੋ ਸੂਆ ਤੁਹਾਡੇ ਸਾਹਮਣੇ ਹੈ, ਇਹ ਸੂਆ ਆਹ ਸਾਹਮਣੇ ਪਿੰਡ ਮੱਲਾ ਬੇਦੀਆਂ ਹੈ ਤੇ ਮੱਲਾ ਬੇਦੀਆਂ ਤੋਂ ਇਹ ਜਿਹੜਾ ਸੂਆ ਲੜੋਆ ਵੱਲ ਨੂੰ ਚਲੇ ਜਾਂਦਾ ਤੇ ਨਾਲ ਨਾਲ ਇਹ ਪੱਕੀ ਸੜਕ ਹੈ ਤੇ ਇੱਧਰਲੇ ਪਾਸੇ ਇੱਕ ਮੱਲਾ ਬੇਦੀਆਂ ਨੂੰ ਰੋਡ ਜਾ ਰਿਹਾ ਕੱਚਾ। ਆਹ ਸੂਏ ਦੇ ਨਾਲ ਦੇਖੋ, ਉਹ ਮੱਲਾ ਬੇਦੀਆਂ ਆ ਗਿਆ ਤੇ ਇਸ ਤਰ੍ਹਾਂ ਇਹ ਰੋਡ ਕੱਚਾ ਜਾ ਰਿਹਾ, ਜਿਹਦੇ ਨਾਲ ਨਾਲ ਇਹ ਸੂਏ ਤੋਂ ਇਹ ਖਾਲਾ ਜਿਹੜਾ ਪੰਜਾਬ ਸਰਕਾਰ ਵੱਲੋਂ ਕੱਢਿਆ ਜਾ ਰਿਹਾ ਹੈ। ਇਹ ਪੱਕੇ ਖਾਲੇ ਬਣਾਏ ਜਾ ਰਹੇ ਆ ਕਿਸਾਨਾਂ ਦੇ ਖੇਤਾਂ ਨੂੰ ਪਾਣੀ ਦੇਣ ਲਈ। ਤੇ ਜਿੱਥੋਂ ਇੱਥੇ ਬੀਤੀ ਰਾਤ ਜਿਹੜਾ ਚੋਰੀ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਸੋ ਬਹੁਤ ਸ਼ਰਮਨਾਕ ਗੱਲ ਹੈ ਕਿ ਚੋਰ ਛੋਟੀਆਂ-ਛੋਟੀਆਂ ਚੋਰੀਆਂ ਇਹ ਜਿਹੜੀਆਂ ਕਰਕੇ ਇਹ ਇਲਾਕੇ ਦਾ ਮਾਹੌਲ ਖਰਾਬ ਕਰ ਰਿਹਾ ਹੈ। ਸੋ ਸਾਡਾ ਜਿਹੜਾ ਚੈਨਲ ਹੈ, ਤੁਸੀਂ ਨਾਲ ਨਾਲ ਸਬਸਕ੍ਰਾਈਬ ਕਰਦੇ ਜਾਓ YouTube ਤੇ ਜੇ ਤੁਸੀਂ ਹੋ, ਤੇ ਅਗਰ ਤੁਸੀਂ Facebook ਤੇ ਹੋ ਤੇ ਫੋਲੋ ਕਰੋ ਜ਼ਰੂਰ, ਕਿਉਂਕਿ ਤਾਂ ਕਿ ਅਸੀਂ ਤੁਹਾਨੂੰ ਜਿਹੜੀਆਂ ਇਹ ਇਲਾਕੇ ਦੀਆਂ ਖਬਰਾਂ, ਵੈਸੇ ਤਾਂ ਅਸੀਂ ਪੰਜਾਬ ਭਰ ਦੀਆਂ ਖਬਰਾਂ ਨਾਲ ਜੋੜਨ ਦੀ ਕੋਸ਼ਿਸ਼ ਕਰੀਦਾ ਤੁਹਾਨੂੰ, ਸਾਰੇ ਦਰਸ਼ਕਾਂ ਨੂੰ, ਤੇ ਅਸੀਂ ਤੁਹਾਨੂੰ ਖਾਸ ਕਰਕੇ ਨਵਾਂ ਸ਼ਹਿਰ ਔੜ ਦੀਆਂ ਜਿਹੜੀਆਂ ਖਬਰਾਂ ਬੰਗਾ ਦੀਆਂ, ਉਹਨਾਂ ਨਾਲ ਤੁਹਾਨੂੰ ਜੋੜੀ ਰੱਖੀਏ। ਧੰਨਵਾਦ।